ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ Bhaana Sidhu ਦੀ ਜਿਹੜੀ ਰਿਹਾਈ ਹੋਈ ਆ, ਉਸ ਖੁਸ਼ੀ ਦੇ ਵਿੱਚ ਸਾਦਿਕ ਏਰੀਏ ਦੇ ਵਿੱਚ, ਸਾਦਿਕ ਚੌਂਕ ਦੇ ਵਿੱਚ ਸਾਰੇ ਯੂਥ ਵੱਲੋਂ, ਨੌਜਵਾਨਾਂ ਵੱਲੋਂ ਜਿਹੜੇ ਲੱਡੂ ਆ ਜਿਹੜੇ ਉਹ ਵੰਡੇ ਜਾ ਰਹੇ ਆ Bhaana Sidhu ਦੀ ਰਿਹਾਈ ਦੇ ਖੁਸ਼ੀ ਦੇ ਵਿੱਚ। ਸੋ ਤੁਹਾਨੂੰ ਪਤਾ ਕਿ ਕਿਵੇਂ ਠੱਗ ਏਜੰਟਾਂ ਨੇ ਜਿਹੜਾ ਪੰਜਾਬ ਦੇ ਵਿੱਚ ਪੰਜਾਬ ਦੇ ਨੌਜਵਾਨਾਂ ਨੂੰ ਜਿਹੜਾ ਠੱਗਿਆ ਤੇ ਉਸ ਦੇ ਵਿਰੁੱਧ ਦੇ ਵਿੱਚ, ਠੱਗ ਏਜੰਟਾਂ ਦੇ ਵਿਰੁੱਧ ਜਿਹੜਾ Bhaana Sidhu ਆ ਜਿਹੜਾ ਜੇਲ੍ਹ ਦੇ ਵਿੱਚ ਗਿਆ ਸੀਗਾ। ਸੋ ਰਿਹਾਈ ਹੋਈ ਆ, ਖੁਸ਼ੀ ਦੇ ਅਨੁਸਾਰ ਲੱਡੂ ਵੰਡ ਰਹੇ ਆ। ਗੁਰਸੇਵਕ ਸਿੰਘ ਬਾਨੀ ਵਾਲਾ ਖੜੇ ਆ, ਅਮਨਦੀਪ ਸਿੰਘ ਖੜੇ ਆ ਸਾਡੇ ਨਾਲ। ਉਦਣ ਜਿਹੜਾ ਜਿੱਦਣ ਅਸੀਂ ਜਾਣਾ ਸੀ, ਉਦਣ ਸਾਨੂੰ ਥਾਣੇ ਦੇ ਵਿੱਚ, ਅਮਨਦੀਪ ਸਿੰਘ ਨੂੰ ਥਾਣੇ ਦੇ ਵਿੱਚ ਜਿਹੜਾ ਨਜ਼ਰਬੰਦ ਕਰ ਲਿਆ ਗਿਆ, ਸਾਨੂੰ ਘਰ ਦੇ ਵਿੱਚ ਨਜ਼ਰਬੰਦ ਕਰ ਲਿਆ ਗਿਆ। ਸੋ ਅੱਜ ਬਾਹਰ ਆਉਂਦਿਆਂ ਸਾਰ Bhaana Sidhu ਨੇ ਇੱਕ ਗੱਲ ਦੀ ਖੁਸ਼ੀ ਹੋਈ ਹੈ ਕਿ Bhaana Sidhu ਨੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕੀਤੀ ਆ, Bhaana Sidhu ਨੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਗੱਲ ਕੀਤੀ ਆ, Bhaana Sidhu ਨੇ ਡਿਬਰੂਗੜ੍ਹ ਵਿਖੇ ਜਿਹੜੇ ਨੌਜਵਾਨ ਬੰਦ ਕੀਤੇ ਹੋਏ ਆ ਉਹਨਾਂ ਦੀ ਗੱਲ ਕੀਤੀ ਆ। Bhaana Sidhu ਨੇ ਉਹ ਵੀ ਸਪਸ਼ਟ ਕੀਤਾ ਕਿ ਜਿਹੜਾ ਜੇਲ੍ਹ ਦੇ ਵਿੱਚ ਉਹਦੇ ਨਾਲ ਧੱਕੇਸ਼ਾਹੀ ਹੋਈ ਆ, ਉਹਦਾ ਵੀ ਸਪਸ਼ਟੀਕਰਨ ਦਿੱਤਾ ਕਿ ਹਾਂ ਹੋਈ ਆ। ਪਹਿਲਾਂ ਕਾਫੀ ਲੋਕਾਂ ਨੂੰ ਲੱਗਦਾ ਸੀ ਕਿ ਨਹੀਂ ਜੀ, ਭਗਵੰਤ ਮਾਨ ਨੇ ਕਿਹੜਾ ਕਾਲ ਕੀਤੀ ਹੋਊਗੀ, ਵੀਡੀਓ ਬਣੀ ਹੋਊਗੀ, ਸਾਰਾ ਕੁਝ ਹੋਇਆ। Bhaana Sidhu ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਉਸ ਗੱਲਾਂ ਦੀ ਵੀ ਜਾਣਕਾਰੀ ਦੇਊਗਾ। ਪਰ ਇਸ ਗੱਲ ਦੀ ਖੁਸ਼ੀ ਹੋਈ ਆ ਕਿ ਜਿੱਤ ਹੋਈ ਆ ਨੌਜਵਾਨਾਂ ਦੀ। ਜਿਨ੍ਹਾਂ ਨੌਜਵਾਨਾਂ ਨੇ, ਜਿਨ੍ਹਾਂ ਲੋਕਾਂ ਨੇ ਸਾਥ ਦਿੱਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਇਹ ਤੁਸੀਂ Bhaana Sidhu ਦਾ ਸਾਥ ਨਹੀਂ ਦਿੱਤਾ, ਇਹ ਤੁਸੀਂ ਪੰਜਾਬ ਦਾ ਸਾਥ ਦਿੱਤਾ। ਪੰਜਾਬ ਦੇ ਵਿੱਚ ਠੱਗ ਏਜੰਟ ਜਿਹੜੇ ਠੱਗੀਆਂ ਮਾਰ ਰਹੇ ਆ, ਉਹਨਾਂ ਦੇ ਵਿਰੁੱਧ ਤੁਸੀਂ ਸਾਥ ਦਿੱਤਾ। ਇਹ ਮਾਮਲਾ ਕਿਸੇ ਦੇ ਨਾਲ ਵੀ ਹੋ ਸਕਦਾ, ਠੱਗੀ ਕਿਸੇ ਦੇ ਨਾਲ ਵੀ ਵੱਜ ਸਕਦੀ ਹੈ, ਕਿਉਂਕਿ ਬਾਹਰ ਜਾਣ ਨੂੰ ਹਰੇਕ ਦਾ ਜੀ ਕਰਦਾ, ਹਰ ਕੋਈ ਜਾ ਰਿਹਾ। ਸੋ ਠੱਗ ਏਜੰਟਾਂ ਦਾ ਜਿਹੜਾ ਬੋਲਬਾਲਾ ਉਹ ਵੱਧਦਾ ਜਾ ਰਿਹਾ ਸੀ। ਜਿੰਨਾ ਚਿਰ Bhaana Sidhu ਅੰਦਰ ਸੀ, ਉਹ ਸ਼ਰੇਆਮ ਬੋਲਦੇ ਸੀ ਕਿ ਜਾਓ, ਤੁਹਾਡੇ ਤੋਂ ਤਾਂ Bhaana Sidhu ਨਹੀਂ ਰਿਹਾ ਹੁੰਦਾ, ਤੁਸੀਂ ਸਾਡੇ ਨਾਲ ਕੀ ਗੱਲ ਕਰ ਲਓਗੇ। ਅੱਜ Bhaana Sidhu ਰਿਹਾ ਹੋਇਆ, ਉਹਨਾਂ ਦੇ ਮੂੰਹ ਤੇ ਚਪੇੜ ਵੱਜੀ ਆ ਕਿ ਨਹੀਂ, ਸਾਨੂੰ ਔਖਾ ਹੋ ਸਕਦਾ, ਆਉਣ ਵਾਲੇ ਸਮੇਂ ਦੇ ਵਿੱਚ ਲੋਕ ਜਿਹੜੇ ਆ ਜਾਗਰੂਕ ਹੋ ਸਕਦੇ ਆ। ਮੈਂ ਇਹ ਕਹਿਣਾ, ਅਪੀਲ ਕਰਦਾ ਸਾਰਿਆਂ ਨੂੰ ਕਿ Bhaana Sidhu ਹਰ ਕੋਈ ਬਣੋ। ਤੁਸੀਂ Bhaana Sidhu ਕੋਲੇ ਜਾਣ ਦੀ ਬਜਾਏ ਯਾਰ ਤੁਸੀਂ ਆਪ ਜਿਹੜਾ ਆਪ ਮੁਹਾਰੇ ਜਿਹੜਾ ਠੱਗ ਏਜੰਟਾਂ ਦੇ ਕੋਲੇ ਜਾ ਕੇ ਜਿਹੜਾ ਪੈਸੇ ਲੈ ਸਕਦੇ ਹੋ ਆਪਦੇ। ਕਿਵੇਂ ਲੈ ਸਕਦੇ ਹੋ? ਤੁਸੀਂ ਆਪਦਾ ਜਿਹੜਾ ਘਰ-ਬਾਰ ਆ, ਟਰਾਲੀ ਲੈ ਕੇ ਨਾਲ ਆਪਦਾ ਖਾਣ ਪੀਣ ਲੈ ਕੇ ਬਾਹਰ ਮੂਹਰੇ ਬਹਿ ਜਾਓ ਅਗਲੇ ਦੇ। ਉਹੀ Bhaana Sidhu ਕਰਦਾ, ਹੋਰ Bhaana Sidhu ਕੀ ਕਰਦਾ? ਸੋ ਇਹਨਾਂ ਮਾਮਲਿਆਂ ਦੇ ਵਿੱਚ ਪੰਜਾਬ ਦੇ ਹੱਕ ਦੇ ਵਿੱਚ ਖੜੋ। ਨੌਜਵਾਨੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਹੱਕਾਂ ਲਈ ਬੋਲੇ, ਬੰਦੀ ਸਿੰਘਾਂ ਲਈ ਬੋਲੇ, ਪੰਥ ਲਈ ਬੋਲੇ, ਕੌਮ ਲਈ ਬੋਲੇ, ਠੱਗ ਏਜੰਟਾਂ ਦੇ ਵਿਰੁੱਧ ਬੋਲੇ, ਕਿਸਾਨੀ ਦੀ ਗੱਲ ਕਰੇ, ਹਰ ਮੁੱਦੇ ਦੀ ਗੱਲ ਕਰੇ ਤੇ ਪੰਜਾਬ ਦੀ ਜਿਹੜੀ ਗੱਲ ਕਰਦੇ ਆ, ਨੌਜਵਾਨਾਂ ਦੇ ਨਾਲ ਵੱਧ ਤੋਂ ਵੱਧ ਖੜਨਾ ਚਾਹੀਦਾ। ਸੋ ਧੰਨਵਾਦ ਸਾਰਿਆਂ ਦਾ, ਜਿੰਨਾ ਵੀ ਸੋਸ਼ਲ ਮੀਡੀਆ ਵਾਲਿਆਂ ਨੇ ਜਿੰਨਾ ਵੀ ਸਹਿਯੋਗ ਦਿੱਤਾ Bhaana Sidhu ਦੀ ਰਿਹਾਈ ਦੇ ਵਿੱਚ। ਸੋ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।